ਜਿੰਨਾ ਵੀ ਜਿਹਦੇ ਮਨ 'ਚ ਕਿਤੇ ਇਸ ਗੱਲ ਦੀ ਦਇਆ ਆਉਂਦੀ ਹੈ, ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਜਿਹੜਾ ਇਸ ਪਰਿਵਾਰ ਨੂੰ ਮੈਂ ਵੀਹ ਹਜ਼ਾਰ ਰੁਪਇਆ ਆਹ ਜਿੰਨਾ ਬਾਪੂ ਆ ਫੜ ਪਹਿਲਾਂ ਤਾਂ
ਤੇ ਸੰਗਰੂਰ ਦੇ ਭਵਾਨੀਗੜ੍ਹ 'ਚ ਪਿੰਡ ਰਾਮਗੜ੍ਹ ਛੰਨਾ 'ਚ ਖੇਤਾਂ ਦੀ ਅੱਗ ਨੇ ਤਾਂਡਵ ਮਚਾ ਦਿੱਤਾ ਸੀ। ਇਸ ਅੱਗ ਕਾਰਨ ਜਿੱਥੇ ਇੱਕ ਕਿਸਾਨ ਦਾ ਤਿੰਨ ਸੌ ਤੋਂ ਚਾਰ ਸੌ ਏਕੜ ਦੇ ਕਰੀਬ ਨਾੜ ਸੜ ਗਿਆ ਸੀ, ਉੱਥੇ ਇੱਕ ਗਰੀਬ ਵਿਅਕਤੀ ਦੀਆਂ ਪੰਜਾਹ ਦੇ ਕਰੀਬ ਭੇਡਾਂ ਅਤੇ ਬੱਕਰੀਆਂ ਵੀ ਇਸ ਭਿਆਨਕ ਅੱਗ ਦੀ ਚਪੇਟ 'ਚ ਆ ਗਈਆਂ ਸੀ, ਜਿਸ ਤੋਂ ਬਾਅਦ ਇਹ ਵਿਅਕਤੀ ਭੁੱਬਾਂ ਮਾਰ ਕੇ ਰੋਂਦਾ ਦਿਖਾਈ ਦਿੱਤਾ ਸੀ। ਪੀੜਤ ਵਿਅਕਤੀ ਦਾ ਕਹਿਣਾ ਸੀ ਕਿ ਉਸ ਦੀ ਧੀ ਦਾ ਵਿਆਹ ਹੈ ਅਤੇ ਉਸ ਤੋਂ ਪਹਿਲਾਂ ਉਸ ਦੀਆਂ ਪੰਜਾਹ ਭੇਡਾਂ ਅਤੇ ਬੱਕਰੀਆਂ ਸੜ ਗਈਆਂ ਨੇ, ਜਿਸ ਕਾਰਨ ਉਸ ਨੂੰ ਕਰੀਬ ਪੰਜ ਤੋਂ ਸਾਢੇ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਜਦਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਅਕਾਲੀ ਦਲ ਇਸ ਗਰੀਬ ਵਿਅਕਤੀ ਦੀ ਮਦਦ ਲਈ ਅੱਗੇ ਆਇਆ ਹੈ। ਅਕਾਲੀ ਆਗੂ ਵਿਨਰਜੀਤ ਸਿੰਘ ਗੋਲਡੀ ਨੇ ਪਰਿਵਾਰ ਨੂੰ ਵੀਹ ਹਜ਼ਾਰ ਰੁਪਏ ਨਕਦ ਦੇ ਕੇ ਮਾਲੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਵਿਨਰਜੀਤ ਸਿੰਘ ਗੋਲਡੀ ਨੇ ਹੋਰਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਇਸ ਗਰੀਬ ਪਰਿਵਾਰ ਦੀ ਮਦਦ ਲਈ ਅੱਗੇ ਆਉਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਵਿਨਰਜੀਤ। ਤੋਂ ਅੱਜ ਰਾਮਗੜ੍ਹ ਪਿੰਡ ਆਇਆ। ਕੱਲ ਮੈਂ ਇੱਕ ਵੀਡੀਓ ਸਾਂਝੀ ਕੀਤੀ ਸੀ ਪਿੰਡ ਰਾਮਗੜ੍ਹ ਦੀ, ਜਿੱਥੇ ਬਹੁਤ ਵੱਡਾ ਕਹਿਰ ਇੱਕ ਗਰੀਬ ਪਰਿਵਾਰ ਦੇ ਨਾਲ ਹੋਇਆ। ਆ ਬਾਪੂ ਹੋਰੀ ਨੇ, ਆਹ ਬੱਚੇ ਬੱਚੀਆਂ ਪਰਿਵਾਰ ਹੈ, ਇਹ ਉਹ ਗਰੀਬ ਪਰਿਵਾਰ ਹੈ ਜਿਹਦੀਆਂ ਕੱਲ ਤਕਰੀਬਨ ਚਾਲੀ ਦੇ ਕਰੀਬ ਬੱਕਰੀਆਂ ਤੇ ਭੇਡਾਂ ਸੜ ਗਈਆਂ, ਜਿਉਂਦੀਆਂ ਸੜ ਗਈਆਂ। ਉਹ ਆ ਵਾੜੇ 'ਚ ਕਿਤੇ ਇੱਧਰਲੇ ਪਾਸੇ ਨਾੜ ਨੂੰ ਅੱਗ ਲੱਗੀ ਤੋਂ ਨਾੜ ਨੂੰ ਅੱਗ ਲੱਗਦੀ ਲੱਗਦੀ ਜਿਹੜੀ ਹੈ ਇੱਥੇ ਤੱਕ ਆ ਪਹੁੰਚੀ ਤੇ ਇਹ ਜਿਉਂਦੀਆਂ ਜਿਹੜੀਆਂ ਬੱਕਰੀਆਂ ਤੇ ਭੇਡਾਂ ਸੜ ਗਈਆਂ। ਬਹੁਤ ਵੱਡਾ ਇੱਕ ਮੈਂ ਕਹਿ ਸਕਦਾ ਕਿ ਇਸ ਤੋਂ ਵੱਡਾ ਦੁਖਾਂਤ ਇਸ ਪਰਿਵਾਰ ਲਈ ਨਹੀਂ ਹੋ ਸਕਦਾ, ਜਿਹਦਾ ਕਾਰੋਬਾਰ, ਜਿਹਦਾ ਖਾਣ ਪੀਣ, ਇਹ ਪਰਿਵਾਰਾਂ ਦੀ ਰੋਟੀ ਰੋਜ਼ੀ ਚਲੀ ਗਈ। ਜਦੋਂ ਦੀ ਇਹ ਵੀਡੀਓ ਮੈਂ ਸਾਂਝੀ ਕੀਤੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਕਾਫੀ ਬੰਦਿਆਂ ਦੇ ਮੈਨੂੰ ਫੋਨ ਵੀ ਆਏ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਮਾਂ ਮੇਰੀ ਕੋਈ ਨਾ ਜਿਉਂਦੀ ਰਹਿ, ਜਿਉਂ ਕੋਈ ਨਹੀਂ, ਤਕੜੇ ਹੋ ਕੇ ਵੀਰੋ। ਬਹੁਤ ਦੁੱਖ ਦੀ ਗੱਲ ਹੈ। ਮੈਂ ਇੱਕ ਕਹਿਣਾ ਬਾਪੂ ਹੋਰਾਂ ਨੂੰ ਨਾ, ਮੈਂ ਇਹ ਗੱਲ ਕਹਿਣਾ ਕਿ ਤੁਸੀਂ ਜਿੰਨੇ ਵੀ ਬੰਦੇ ਹੋ, ਜਿੰਨਾ ਵੀ ਜਿਹਦੇ ਮਨ 'ਚ ਕਿਤੇ ਇਸ ਗੱਲ ਦੀ ਦਇਆ ਆਉਂਦੀ ਹੈ, ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਜਿਹੜਾ ਇਸ ਪਰਿਵਾਰ ਨੂੰ ਮੈਂ ਵੀਹ ਹਜ਼ਾਰ ਰੁਪਇਆ ਆਹ ਜਿੰਨਾ ਬਾਪੂ ਆ ਫੜ ਪਹਿਲਾਂ ਤਾਂ ਸਾਡੇ ਵੱਲੋਂ ਫੜ ਇਹ ਦੇ ਕੇ ਚੱਲੇ ਆ। ਤੇ ਦੂਜੀ ਮੇਰੀ ਬੇਨਤੀ ਹੈ ਕਿ ਜਿਹੜਾ ਬੰਦਾ ਵੀ ਮੈਨੂੰ ਅੱਜ ਮੈਨੂੰ ਆਸਟ੍ਰੇਲੀਆ ਤੋਂ, ਕੈਨੇਡਾ ਤੋਂ ਜਿੰਨੇ ਮੇਰੇ ਸੱਜਣ ਮਿੱਤਰੋ ਤੁਸੀਂ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿੰਨਾ ਇਸ ਪਰਿਵਾਰ ਦੇ ਲਈ ਕਰ ਸਕਦੇ ਹੋ, ਇਹਨਾਂ ਗਰੀਬ ਪਰਿਵਾਰਾਂ ਲਈ ਜਿੰਨੀ ਵੀ ਮਦਦ ਕਰ ਸਕਦੇ ਹੋ, ਤੇ ਦੂਜਾ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜਿੰਨੀ ਮਦਦ ਕਰ ਸਕਦੇ ਹੋ ਕਿਰਪਾ ਕਰਕੇ ਇਸ ਪਰਿਵਾਰ ਦੀ ਕਰੋ।
ਇਸ ਦੌਰਾਨ ਵਿਨਰਜੀਤ ਸਿੰਘ ਗੋਲਡੀ ਨੇ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਕਿ ਉਹ ਇਸ ਗਰੀਬ ਪਰਿਵਾਰ ਦੀ ਮਦਦ ਕਰੇ ਤਾਂ ਕਿ ਗਰੀਬ ਪਰਿਵਾਰ ਮੁੜ ਤੋਂ ਆਪਣਾ ਕਾਰੋਬਾਰ ਸ਼ੁਰੂ ਕਰ ਸਕੇ। ਦੱਸ ਦਈਏ ਕਿ ਪਿੰਡ ਰਾਮਗੜ੍ਹ ਦੇ ਖੇਤਾਂ ਵਿੱਚ ਅਚਾਨਕ ਅੱਗ ਲੱਗ ਗਈ ਸੀ, ਜਿਸ ਕਾਰਨ ਕਿਸਾਨਾਂ ਦੇ ਖੇਤਾਂ ਦੇ ਕਰੀਬ ਤਿੰਨ ਸੌ ਤੋਂ ਚਾਰ ਸੌ ਏਕੜ ਨਾੜ ਨੂੰ ਜਲਾ ਕੇ ਰਾਖ ਕਰ ਦਿੱਤਾ ਸੀ ਅਤੇ ਇੱਕ ਹੋਰ ਕਿਸਾਨ ਦੇ ਚਾਰ ਸੌ ਤੋਂ ਪੰਜ ਸੌ ਟਰਾਲੀ ਦੇ ਕਰੀਬ ਤੂੜੀ ਮਚ ਗਈ ਸੀ, ਜਦਕਿ ਇਸ ਗਰੀਬ ਵਿਅਕਤੀ ਦੀਆਂ ਬੱਕਰੀਆਂ ਅਤੇ ਭੇਡਾਂ ਖੇਤਾਂ ਦੇ ਨਾਲ ਹੀ ਬਣੇ ਬਾੜੇ 'ਚ ਬੰਨੀਆਂ ਹੋਈਆਂ ਸੀ ਅਤੇ ਇਸ ਦੌਰਾਨ ਬੱਕਰੀਆਂ ਨੂੰ ਵੀ ਅੱਗ ਨੇ ਆਪਣੀ ਚਪੇਟ ਵਿੱਚ ਲੈ ਲਿਆ। ਹਾਲਾਂਕਿ ਇਸ ਗਰੀਬ ਵਿਅਕਤੀ ਦੀ ਨੂੰਹ ਨੇ ਬੱਕਰੀਆਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਅੱਗ ਦੀ ਚਪੇਟ ਵਿੱਚ ਆ ਗਈ ਸੀ, ਜਿਸ ਨੇ ਕਿ ਭੱਜ ਕੇ ਆਪਣੀ ਜਾਨ ਬਚਾਈ ਸੀ।
ਮੈਂ ਇਸ ਕਰਕੇ ਲਾਈਵ ਹੋਇਆ ਅੱਜ ਕਿਉਂਕਿ ਜ਼ਰੂਰੀ ਸੀ। ਇਹ ਪਰਿਵਾਰਾਂ ਦੀ ਸ਼ਾਇਦ ਸੁਣਵਾਈ ਕਿਤੇ ਮੈਨੂੰ ਨਹੀਂ ਪਤਾ ਕਿੱਥੇ ਕੀ ਹੋਊਗੀ, ਪਰ ਅਸੀਂ ਜਿੰਨੇ ਵੀ ਖੜੇ ਹਾਂ, ਅਸੀਂ ਪਾਰਟੀ ਵੱਲੋਂ ਵੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਤੇ ਨਾਲ ਆਪਣੇ ਵੱਲੋਂ ਮੈਂ ਨਿੱਜੀ ਤੌਰ ਤੇ ਤੇ ਮੇਰੇ ਨਿੱਜੀ- ਨਿੱਜੀ ਸਾਥੀਆਂ ਨੂੰ, ਜਿੰਨੇ ਵੀ ਬਾਹਰਲੇ ਮੁਲਕਾਂ 'ਚ ਰਹਿੰਦੇ ਹੋ, ਇੱਥੇ ਰਹਿੰਦੇ ਹੋ, ਇਹਨਾਂ ਦਾ ਅਕਾਊਂਟ ਨੰਬਰ ਵੀ ਮੈਂ ਆਪਣੀ Facebook ਤੇ ਸ਼ੇਅਰ ਕਰ ਦੂੰ, ਜਿਹੜਾ ਡਾਇਰੈਕਟਲੀ ਇਹਨਾਂ ਦਾ ਇੱਕ ਅਕਾਊਂਟ ਨੰਬਰ ਹੈ, ਜੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕਿ ਉਸ ਅਕਾਊਂਟ ਨੰਬਰ ਦੇ ਵਿੱਚ ਆਪਾਂ ਜਿੰਨੀ ਵੀ ਮਦਦ ਪਾ ਸਕੀਏ। ਇਹ ਮਹਿੰਦਰ ਸਿੰਘ ਦੇ ਨਾਂ ਤੇ ਅਕਾਊਂਟ ਨੰਬਰ ਹੈ ਜੀ, ਤੇ ਆ ਬੱਚੀ ਆ ਵੀਰਪਾਲ ਕੌਰ, ਉਹਦਾ ਨੰਬਰ ਹੈ। ਤਾਂ ਤੁਸੀਂ ਕਿਰਪਾ ਕਰਕੇ ਅਕਾਊਂਟ ਨੰਬਰ ਦੇ ਵਿੱਚ ਜ਼ਰੂਰ ਇਹਨਾਂ ਦਾ ਆਪਦਾ ਪਰਿਵਾਰ ਦਾ ਨੰਬਰ ਹੈ, ਬੈਂਕ ਦਾ ਨੰਬਰ ਹੈ, ਜਿੰਨੀ ਯਾਰ ਮਦਦ ਕਰ ਸਕੋ ਨਾ ਬੜਾ ਭਲਾ ਹੋਊਗਾ। ਕੋਈ ਪੰਜ ਸੌ, ਹਜ਼ਾਰ, ਦੋ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਜਿਹਦੀ ਜਿੰਨੀ ਸਮਰੱਥ ਹੈ, ਤਾਂ ਕਿ ਭੇਡਾਂ, ਕਿਉਂਕਿ ਬੱਕਰੀਆਂ ਇਹਨਾਂ ਦਾ ਤਕਰੀਬਨ ਮੈਨੂੰ ਲੱਗਦਾ ਹੀ ਪੰਜ ਸੱਤ ਲੱਖ ਦਾ ਨੁਕਸਾਨ ਹੈ ਜੀ।
ਕੁੜੀ ਦਾ ਵਿਆਹ ਵੀ ਰੱਖਿਆ ਹੋਇਆ ਸੀ ਜੀ।
ਅੱਠ ਲੱਖ ਦਾ, ਅੱਠ ਲੱਖ ਦਾ। ਅੱਗੇ ਗੁੱਡੀ ਦਾ ਵਿਆਹ ਰੱਖਿਆ ਸੀ, ਅੱਠ ਲੱਖ ਦੇ ਤਕਰੀਬਨ ਨੁਕਸਾਨ ਹੈ। ਸੋ ਮੈਂ ਆਪਣੇ ਵੱਲੋਂ ਵੀ ਸ਼ੁਰੂਆਤ ਕੀਤੀ ਹੈ ਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਇਸ ਪਰਿਵਾਰ ਦੀ ਜਿੰਨੀ ਹੋ ਸਕੇ ਮਦਦ ਕਰਿਓ, ਤੇ ਜਿੰਨੇ ਬਾਹਰ ਬੈਠੇ ਹੋ, ਅੰਦਰੋਂ ਹੋਰ ਇੱਥੋਂ ਨੇੜੇ ਤੇੜੇ ਦੇ ਪਿੰਡਾਂ ਵਾਲੇ, ਜਿੰਨਾ ਵੀ ਆਪਾਂ ਮਦਦ ਕਰ ਸਕੀਏ ਗਰੀਬ ਪਰਿਵਾਰ ਦੀ, ਬਾਪੂ ਹੋਰਾਂ ਦੀ ਤੇ ਬੱਚੀ ਦੀ, ਧੀ ਰਾਣੀ ਦੀ ਇਹਦੀ ਮਦਦ ਕਰੀਏ ਜਿੰਨੀ ਹੋ ਸਕੇ। ਤਾਂ ਬਹੁਤ ਬਹੁਤ ਧੰਨਵਾਦ। ਇਹ ਦੁੱਖ ਜਿਹੜਾ ਵੰਡਾ ਹੀ ਸਕਦੇ ਆ, ਇਹਨੂੰ ਥੋੜਾ ਕੋਸ਼ਿਸ਼ ਕਰਾਂਗੇ ਘਟਾ ਸਕੀਏ। ਇੰਨੇ ਬੇਨਤੀ ਕਰੋ ਪ੍ਰਵਾਨ। ਬਹੁਤ ਬਹੁਤ ਧੰਨਵਾਦ।
ਹਾਲਾਂਕਿ ਪਿੰਡ ਵਾਸੀਆਂ ਨੇ ਆਪਣੇ ਪੱਧਰ ਤੇ ਟਰੈਕਟਰਾਂ ਜਾਂ ਫਿਰ ਹੋਰ ਸਾਧਨਾਂ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਅੱਗ ਦੀ ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਸੀ, ਜਿਨ੍ਹਾਂ ਨੇ ਕਿ ਅੱਗ ਤੇ ਕਾਬੂ ਪਾ ਲਿਆ ਸੀ, ਪਰੰਤੂ ਉਦੋਂ ਤੱਕ ਪਿੰਡ ਵਾਸੀਆਂ ਦਾ ਬੇਹੱਦ ਵੱਡਾ ਨੁਕਸਾਨ ਹੋ ਚੁੱਕਿਆ ਸੀ, ਜਿਸ ਦਾ ਸਭ ਤੋਂ ਵੱਡਾ ਧੱਕਾ ਇਸ ਗਰੀਬ ਵਿਅਕਤੀ ਨੂੰ ਲੱਗਿਆ ਸੀ, ਜਿਸ ਦੇ ਕਿ ਘਰ ਵਿੱਚ ਰੱਖੇ ਵੱਡੀ ਪੱਧਰ ਤੇ ਭੇਡਾਂ ਅਤੇ ਬੱਕਰੀਆਂ ਇਸ ਅੱਗ ਦੀ ਚਪੇਟ ਵਿੱਚ ਆ ਗਈਆਂ ਸੀ। ਉਧਰ ਹੁਣ ਅਕਾਲੀ ਆਗੂ ਵਿਨਰਜੀਤ ਸਿੰਘ ਗੋਲਡੀ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਭਵਾਨੀਗੜ੍ਹ ਤੋਂ ਅਮਨਦੀਪ ਸਿੰਘ ਮਾਝਾ, Central Punjab TV.